ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਇਲਾਕਾ ਨਿਵਾਸੀਓ ਤੇ ਜਿੱਥੇ ਵੀ ਕੋਈ ਗੁਰੂ ਦਾ ਸਿੱਖ ਸੁਣਦਾ ਵਾ, ਅਸੀਂ ਪਿੰਡ ਜੌਣੇ ਕੇ, ਜ਼ਿਲ੍ਹਾ tarn taran ਇੱਥੋਂ ਬੋਲ ਰਹੇ ਹਾਂ ਜੀ। ਬੇਨਤੀ ਕਰਦੇ ਹਾਂ, ਇਹ ਸਭ ਤੋਂ ਪਹਿਲਾਂ ਇਤਿਹਾਸਕ ਡਿਉਢੀ tarn taran ਸਾਹਿਬ ਗੁਰਦੁਆਰਾ ਸਾਹਿਬ ਦੀ ਉਹ ਢਾਹ ਦਿੱਤੀ ਆ। ਇਹ ਢਾਉਣ ਲੱਗੇ ਸੀਗੇ ਤੇ ਸੰਗਤਾਂ ਨੇ ਰੋਕਿਆ। ਇਹ ਇਤਿਹਾਸਕ ਵਾ, ਜੇ ਡਿਉਢੀ ਤੇ ਹਮਲਾ ਹੋ ਗਿਆ ਤੇ ਦਰਬਾਰ ਸਾਹਿਬ ਤੇ ਹਮਲਾ ਇਹਨਾਂ ਲੋਕਾਂ ਨੇ ਕੀਤਾ ਵਾ। ਸੋ ਬੇਨਤੀ ਆ ਵੀ ਇਹੋ ਜਿਹੇ ਟੋਲੇ, ਜਿਹੜੇ ਲੋਟੂ ਟੋਲੇ ਆ, ਇਹਨਾਂ ਤੋਂ ਬਚਣ ਦੀ ਲੋੜ ਆ। ਜਦੋਂ ਪਿੰਡਾਂ ਵਿੱਚ ਉਗਰਾਹੀ ਆਉਂਦੀ ਕਰਨ ਆਉਂਦੇ ਆ, ਇਹਨਾਂ ਨੂੰ ਨਾ ਦਿਓ। ਉਹੀ ਪੈਸਾ ਪਿੰਡ ਪਿੰਡ ਦੇ ਵਿੱਚ ਗੁਰਦੁਆਰਾ ਜਗ੍ਹਾ ਹੈਗੀ ਆ, ਉੱਥੇ ਲੰਗਰ ਹਾਲ ਉਸਾਰੋ, ਜਿੱਥੇ ਕਿ ਆਪਣੇ ਕੋਈ ਦੁੱਖ ਸੁੱਖ ਆਉਂਦਾ, ਕੋਈ ਗਰੀਬ ਵਿਆਹ ਵੀ ਕਰਨਾ ਚਾਹੁੰਦਾ, ਉੱਥੇ ਬਰਤਨ ਰੱਖੋ। ਉਹ ਲੋਕ ਇੱਥੇ ਵਿਆਹ ਕਰਨ, ਉਹਨਾਂ ਦਾ ਖਰਚਾ ਬਚੇ, ਪੈਲਸਾਂ ਦਾ ਖਰਚਾ ਬਚੇ। ਤੇ ਲੋਕੀ ਇਹਨਾਂ ਕੰਮਾਂ ਤੋਂ, ਬੁਰਾਈਆਂ ਤੋਂ, ਜਿਹੜੇ ਪੈਲਸਾਂ ਵਿੱਚ ਸ਼ਰਾਬ ਚੱਲਦੀ ਆ, ਨਸ਼ੇ ਚੱਲਦੇ ਆ ਤੇ ਮਹਿੰਗੇ ਮਹਿੰਗੇ ਲੋਕ ਖਰਚੇ ਕਰਦੇ ਆ, ਉਹਨਾਂ ਤੋਂ ਬਚਣ, ਉਹ ਕਰੋ। ਸਭ ਤੋਂ ਪਹਿਲਾਂ ਜਿਹੜੇ ਸਕੂਲ ਵਾ, ਸਕੂਲਾਂ ਦੇ ਵਿੱਚ ਸੇਵਾ ਕਰੋ। ਸਰਕਾਰੀ ਸਕੂਲਾਂ 'ਚ ਬੁਰਾ ਹਾਲ ਆ, ਉੱਥੇ ਸੇਵਾ ਕਰ ਸਕਦੇ ਆ। ਕਿਸੇ ਗਰੀਬ ਦੇ ਘਰ ਜਾ ਕੇ ਦਾਣੇ ਦੇ ਸਕਦੇ ਆ, ਹੋਰ ਕਿਸੇ ਦੀ ਪੜ੍ਹਾਈ ਕਰਨ ਵਿੱਚ ਮਦਦ ਕਰ ਸਕਦੇ ਆ। ਇਹੋ ਜਿਹੀਆਂ ਗੱਲਾਂ ਇਹ ਸਮਾਜਿਕ ਵਾ। ਇਹ ਹਾਂਜੀ, ਇਹਨਾਂ
ਨਾਲੇ ਵੇਖੋ ਜੀ, ਮੇਰੀ ਵੀ ਬੇਨਤੀ ਆ ਜੀ ਭਾਜੀ, ਚੱਕਰ ਇਹ ਆ ਵੀ ਜੇ ਆਪਾਂ ਅੱਜ ਤੋਂ 84 ਆਉਣ ਵਾਲੀ ਆ, ਜਦੋਂ ਆਪਾਂ ਫੇਰ ਗਾਲਾਂ ਕੱਢਣ ਆਪਣਾ ਇੰਦਰਾ ਨੂੰ, ਇੰਦਰਾ ਨੇ ਕੀ ਮਾੜਾ ਕੀਤਾ?
ਜੂਨ ਦੇ ਮਹੀਨੇ ਆਪਾਂ
ਜੇ ਇਹ ਕੀ ਚੰਗਾ ਕਰਦਾ ਆ? ਜੇ ਦਰਬਾਰ ਸਾਹਿਬ ਇੰਦਰਾ ਨੇ ਢਾਇਆ ਤੇ ਕਸਰ ਇਹਨਾਂ ਵੀ ਕੋਈ ਨਹੀਂ ਜੇ ਛੱਡੀ।
ਇਹਨਾਂ ਕੋਈ ਨਹੀਂ, ਬਰਾਬਰ ਹੀ ਨੇ।
ਇਹਨਾਂ ਨੇ ਉਹ ਕੰਮ ਇੰਦਰਾ ਵਾਲਾ ਕਰਤਾ। ਜੇ ਇਹ ਚੰਗੇ ਤੇ ਫਿਰ ਇੰਦਰਾ ਵੀ ਨਹੀਂ ਜੇ ਮਾੜੀ, ਫਿਰ ਉਹ ਵੀ ਸੱਚੀ ਸੀ।
ਆਏ ਦੇ ਕਹਿੰਦੇ ਸੀਬੀਆਈ ਜਾਂਚ ਕਰੋ, ਇਹਨਾਂ ਦੇ ਰਿਮਾਂਡ ਲਓ ਸਾਰਾ ਦੇ, ਸਾਨੂੰ ਪਤਾ ਲੱਗੇ ਵੀ ਇਹ ਪੈਸਾ ਜਾਂਦਾ ਕਿੱਥੇ ਜਿਹੜਾ ਆਉਣ ਦਿਆ।
ਫਿਰ ਬਾਪੂ ਆ ਕੇ ਸਾਰਾ ਕੁਝ ਢਾਹ ਦਿਓ।
ਕਰੋੜਾਂ ਰੁਪਈਆ ਇਕੱਠਾ ਕਰਕੇ ਜਾਣ ਕਿੱਧਰ ਦਿਆ ਇਹ ਸਾਡਾ।
ਇਹਨਾਂ ਬੇੜਾ ਗਰਕ ਕਰ ਘੱਤਿਆ ਵਾ ਇਤਿਹਾਸ ਦਾ।
ਸਿੱਖੀ ਦਾ ਬੇੜਾ ਗਰਕ ਕੀਤਾ ਇਹਨਾਂ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।